ਜਿੰਨਾ ਚੱਲ ਜਿਸ ਬੰਦੇ ਨੇ ਕੰਮ ਗਲਤ ਕੀਤਾ ਉਹਨੂੰ ਸਜ਼ਾ ਹੋ ਜਾਵੇ, ਇੰਟਰੋਗੇਸ਼ਨ, ਪੁਲਿਸ ਇੰਟਰੋਗੇਟ ਕਰੇ, ਹਰਾਸਮੈਂਟ ਕਰੇ, ਜੇਲ੍ਹ ਵਿੱਚ ਜਾਇਆ ਜਾਵੇ, ਦੋ ਘੜੀ ਬੰਦਾ ਮੰਨ ਲੈਂਦਾ ਵੀ ਇਹਨੇ ਗਲਤੀਆਂ ਕੀਤੀਆਂ, ਇਹਨੇ ਮਰਡਰ ਕੀਤਾ, ਇਹਨੇ ਰੇਪ ਕੀਤਾ, ਇਹਨੇ ਲੜਾਈ ਕੀਤੀ, ਤਾਂ ਇਹਨੂੰ ਸਜ਼ਾ ਮਿਲੀ ਹੈ, ਠੀਕ ਹੈ ਨਾ? ਪਰ ਕਈ ਵਾਰ ਸੱਚ ਬੋਲਣ ਵਾਲੇ ਨੂੰ ਵੀ ਬੜਾ ਵੱਡਾ ਖਮਿਆਜਾ ਭੁਗਤਣਾ ਪੈ ਜਾਂਦਾ ਸੱਚ ਬੋਲਣ ਦਾ। ਫਿਰ ਮੈਂ ਰਿਪੀਟ ਕਰਾਂ, ਜਿਹੜੇ ਠੱਗ, ਚੋਰ, ਡਾਕੂ, ਧਾੜਵੀ, ਬਲਾਤਕਾਰੀ, ਓਏ ਉਹ ਤਾਂ ਭਾਵੇਂ ਜੇਲ੍ਹਾਂ ਜਾਣ, ਲੱਖ ਵਾਰੀ ਜਾਣ, ਪੁਲਿਸ ਦੀ ਹਿਰਾਸਤ ਵਿੱਚ ਆਉਣ, ਪਰ ਕਈ ਵਾਰੀ ਸੱਚ ਬੋਲਣ ਵਾਲੇ ਨੂੰ ਵੀ ਬਹੁਤ ਵੱਡਾ ਖਮਿਆਜਾ ਭੁਗਤਣਾ ਪੈ ਜਾਂਦਾ। ਤੁਸੀਂ ਸੱਚ ਦੱਸੋ ਵੀ ਗੁਰੂ ਅਰਜਨ ਦੇਵ ਮਹਾਰਾਜ ਦਾ ਕਸੂਰ ਕੀ ਸੀ? ਤੱਤੀਆਂ ਤਵੀਆਂ ਤੇ ਬਿਠਾਇਆ ਗਿਆ, ਗਰਮ ਗਰਮ ਰੇਤਾ ਸੀਸ ਤੇ ਪਾਇਆ ਗਿਆ, ਉਹ ਦੇਗਾਂ ਵਿੱਚ ਉਬਾਲਿਆ ਗਿਆ, ਸੱਚ ਹੀ ਬੋਲਿਆ ਸੀ। ਫੇਰ ਨੌਵੇਂ ਪਾਤਸ਼ਾਹ ਦਾ, ਸਾਹਿਬਜ਼ਾਦਿਆਂ ਦਾ ਕਸੂਰ ਦੱਸੋ ਕੀ ਸੀ? ਕਈ ਵਾਰੀ ਇਹ ਡਿਫਾਲਟਰ ਬੰਦਿਆਂ ਦੇ ਨਾਲੋਂ ਵੀ ਵੱਧ ਡਿਫਾਲਟਰ ਬੰਦੇ ਬਲਾਤਕਾਰੀ ਜੇਲ੍ਹਾਂ ਕੱਟ ਕੇ, ਸਜ਼ੇ ਕੱਟ ਕੇ ਵੀ ਬਾਹਰ ਆ ਜਾਂਦੇ ਆ, ਪਰ ਇਹ ਬਿਲਕੁਲ ਸੱਚ ਤੇ ਖੜ ਕੇ ਸਟੈਂਡ ਲੈਣ ਵਾਲੇ, ਇਹਨਾਂ ਜਿਨ੍ਹਾਂ ਨੇ ਆਪਣੇ ਪ੍ਰਾਣ ਤਿਆਗ ਤੇ ਸ਼ਹਾਦਤਾਂ ਹੀ ਦੇ ਦਿੱਤੀਆਂ, ਸੱਚ ਤੇ ਖੜੇ ਸੀ। ਸੋ ਗੁਰੂ ਦੇ ਪਿਆਰਿਓ, ਆਪਾਂ ਤਾਂ ਸਾਰੇ ਮਨਾਉਣੇ ਆ, ਸਾਡੇ ਤਾਂ ਗੁਰੂ ਸੀ, ਅਸੀਂ ਤਾਂ ਮਨਾਉਂਦੇ ਰਹਿਣਾ, ਪਰ ਉਹਨਾਂ ਦੇ ਖਾਤਰ ਵੀ ਜ਼ਰੂਰ ਉਹਨਾਂ ਨੂੰ ਵੀ ਚਾਹੀਦਾ ਸੀ ਜਿਨ੍ਹਾਂ ਦੇ ਖਾਤਰ ਸਾਡੇ ਗੁਰੂ ਸਾਹਿਬਾਨ ਨੇ ਦਿੱਲੀ ਵੀ ਜਾ ਕੇ ਸੀਸ ਦਿੱਤਾ ਜਾ ਕੇ, ਉਹਨਾਂ ਦਾ ਨਹੀਂ ਫਰਜ਼ ਬਣਦਾ ਜਿਨ੍ਹਾਂ ਦੀ ਖਾਤਰ ਗੁਰੂ ਤੇਗ ਬਹਾਦਰ ਸਾਹਿਬ ਨੇ ਐਡਾ ਵੱਡਾ ਰਿਸਕ ਲਿਆ ਵੀ ਆਪ ਦਿੱਲੀ ਨੂੰ ਸ਼ਹਾਦਤ ਦੇਣ ਤੁਰ ਪਏ, ਉਹਨਾਂ ਨੂੰ ਵੀ ਮਨਾਉਣਾ ਚਾਹੀਦਾ ਸੀ, ਪਰ ਉਹ ਅਹਿਸਾਨ ਫਰਾਮੋਸ਼ ਹੋ ਗਏ, ਉਹ ਨਹੀਂ ਮਨਾ ਰਹੇ। ਉਹਨਾਂ ਨੂੰ ਵੀ ਮਨਾਉਣਾ ਚਾਹੀਦਾ ਸੀ, ਪਰ ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ 59 ਸ਼ਬਦ ਤੇ 57 ਸ਼ਲੋਕ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਮੇਰੇ ਖਿਆਲ 15 ਰਾਗਾਂ 'ਚ ਜੀ, 15 ਰਾਗਾਂ ਦੇ ਵਿੱਚ ਆਖਰੀ ਰਾਗ, ਰਾਗ ਜੈ ਜਾਵੰਤੀ ਗੁਰੂ ਤੇਗ ਬਹਾਦਰ ਸਾਹਿਬ ਦਾ। ਤੇ ਇੰਨੀ ਬਾਣੀ ਗੁਰੂ ਤੇਗ ਬਹਾਦਰ ਸਾਹਿਬ ਨੇ ਸਾਨੂੰ ਦਿੱਤੀ ਹੈ।